ਕੋਈ ਨਾ ਟੈਲੀਫੋਨ ਆਇਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਟੁੱਟਾ ਪਿਆ ਤੇ ਦਰਵਾਜ਼ੇ ਖੁੱਲੇ ਪਏ ਨੇ। ਸੋ ਅਸੀਂ ਭੱਜੇ ਆਏ, ਵੇਖਿਆ ਸ਼ਟਰ ਸ਼ੁਟਰ ਖੁੱਲ੍ਹਾ ਪਿਆ, ਸਭ ਦਰਾਜਾਂ ਟੁੱਟੀਆਂ ਪਈਆਂ, ਕੈਸ਼ ਕੁਸ਼ ਬਿਲਕੁਲ ਖਤਮ ਚੁੱਕਿਆ ਗਿਆ ਸਾਰਾ। ਅੰਦਰ ਦੀ ਵੀ ਸੇਫ ਖਾਲੀ ਸੀ ਤੇ ਬਾਹਰ ਵਾਲੀ ਵੀ ਦਰਾਜ ਸਾਰੀ ਖਾਲੀ ਸੀ।
ਤੇ ਟੋਟਲ ਕਿੰਨੇ ਕੁ ਪੈਸੇ ਸੀ?
ਟੋਟਲ ਕਰੀਬ 7 ਤੋਂ 8 ਲੱਖ ਰੁਪਈਆ ਹੈਗਾ ਸੀ ਜਿਹੜਾ ਸਾਡੇ ਕੋਲ ਹੈ ਸੀ ਕੈਸ਼ ਜਿਹੜਾ ਸੀ, ਕਿਉਂਕਿ ਬੈਂਕ ਵੀ ਬੰਦ ਸੀ ਸ਼ਨੀਵਾਰ।
ਸ਼ਨੀਵਾਰ ਬੈਂਕ ਬੰਦ ਸੀ ਨਾ, ਬੈਂਕ ਜਾਂਦਾ ਨਹੀਂ।
ਹਾਂ, ਤੇ ਉਹਦੇ ਕਰਕੇ ਸਾਰਾ ਕੁਝ ਇਕੱਠਾ ਸੀ। ਕੁਛ ਬੇਟੀ ਦੀ ਵੀ ਸ਼ਾਦੀ ਕਰਕੇ ਥੋੜਾ ਇੰਤਜ਼ਾਮ ਕਰਦੇ ਪਏ ਸੀ, ਪੋਤਰੀ ਦਾ ਵੀ। ਉਹ ਸਾਰਾ ਹੀ ਪਿਆ ਸੀ, ਸਾਰਾ ਹੀ ਲੈ ਗਏ। ਈਵਨ ਕੋਇਨਸ ਪਏ ਸੀ 5-7 ਹਜ਼ਾਰ ਰੁਪਏ ਦੇ, 5 ਰੁਪਏ ਦੇ, 10 ਰੁਪਏ ਦੇ, ਉਹ ਵੀ ਉਹ ਲੈ ਗਏ, ਸਾਰਾ ਕੁਝ ਹੀ ਉਹ ਲੈ ਗਏ।
ਤਾਂ ਕਿਵੇਂ ਆਏ, ਕਿਵੇਂ ਹੈ ਜੀ?
ਉਹ Inova ਵਾਈਟ ਕਲਰ ਦੀ ਗੱਡੀ ਸੀ, ਉਹਦੇ ਤੋਂ ਆਏ ਨੇ। ਚਾਰ ਜਣੇ ਹੋ ਗਏ ਸੀ ਤੇ ਪਹਿਲਾਂ ਗੱਡੀ ਸਾਡੀ ਦੁਕਾਨ ਤੋਂ ਦੋ ਕੁ ਕਦਮ ਅੱਗੇ ਕਰਕੇ ਫਿਰ ਪਿੱਛੇ ਕੀਤੀ ਹੈ। ਫਿਰ ਇੱਕ ਜਣਾ ਉਤਰਿਆ, ਫਿਰ ਦੂਜਾ ਜਣਾ ਉਤਰਿਆ। ਇੱਕ ਤੇ ਇੱਕ ਚੜ੍ਹ ਕੇ ਇੱਕ ਨੇ ਕੈਮਰਾ ਦਾ ਮੂੰਹ ਉੱਪਰ ਕਰਤਾ, ਉਹ ਜਿਹੜਾ ਕੈਮਰਾ ਬੰਦ ਹੋ ਗਿਆ। ਦੂਜੇ ਬੰਨੇ ਉਹਨੇ ਕੈਮਰਾ ਤੋੜਤਾ ਜਿਹੜੇ ਬਾਹਰ ਲੱਗੇ ਸੀ ਕੈਮਰੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਅੰਦਰ ਐਂਟਰ ਕੀਤਾ ਤੇ ਉਹ ਫਿਰ ਸਾਨੂੰ ਨਜ਼ਰ ਆਏ ਨੇ। ਉਹ ਐਂਟਰ ਦੇ ਵਿੱਚ ਉਹਨਾਂ ਨੇ ਮੂੰਹ ਸਿਰ ਬੰਨੇ ਸੀ। ਦੋ ਜਣੇ ਸਾਡੇ ਅਗਲੇ ਦਰਾਜ ਸੀ, ਜਿਹੜੇ ਗੱਲੇ ਸੀ ਜਿਹਦੇ 'ਚ ਖੁੱਲਾ ਕੈਸ਼ ਹੈਗਾ ਸੀ, ਉਹਨੂੰ ਉਹਨਾਂ ਨੇ ਤੋੜਤਾ ਤੇ ਦੋ ਜਣੇ ਅੰਦਰ ਆਫਿਸ ਵਾਲੇ ਚਲੇ ਗਏ ਤੇ ਆਫਿਸ ਵਾਲਾ ਸਾਰਾ ਉਹਨਾਂ ਨੇ ਤੋੜ ਕੇ ਉਹ ਵੀ ਕੈਮਰਾ ਅੰਦਰ ਆਫਿਸ ਦਾ ਵੀ ਭੰਨਤਾ ਤੇ ਆਫਿਸ ਦਾ ਵੀ ਸਾਰਾ ਲੈ ਗਏ ਕੈਸ਼।
ਕੀ ਕਹਿਣਾ ਚਾਹੋਗੇ, ਕਿੱਥੇ ਦੁਕਾਨ ਹੈ ਤੁਹਾਡੀ ਬਿਲਕੁਲ?
ਮੇਰੀ ਦੁਕਾਨ ਜੀ ਮੇਨ ਬਾਜ਼ਾਰ ਕਾ ਕਟਰਾ ਸ਼ੇਰ ਸਿੰਘ ਦਵਾਈਆਂ ਵਾਲੀ ਮਾਰਕੀਟ ਹੈ, ਹਾਲ ਬਾਜ਼ਾਰ ਦੇ ਬਿਲਕੁਲ ਨਾਲ, ਹਾਲ ਗੇਟ ਦੇ ਅੰਦਰ। ਉੱਥੇ ਮੇਨ ਬਾਜ਼ਾਰ, ਮੇਨ ਰੋਡ ਦੇ ਉੱਤੇ ਇਹ ਹੋਇਆ ਵਾਕਿਆ। ਇਹ ਟਾਈਮ ਹੈਗਾ ਸਵੇਰੇ ਉਹਨਾਂ ਦੇ ਐਂਟਰ ਹੋਣ ਦਾ, ਜੋ ਕੈਮਰੇ ਬੋਲਦੇ ਪਏ ਨੇ, ਉਹ 5 ਵੱਜ ਕੇ ਤੇ 7 ਮਿੰਟ ਦੇ ਉੱਤੇ ਐਂਟਰ ਕੀਤੇ ਨੇ ਅੰਦਰ ਦੁਕਾਨ ਦੇ।
ਕਿਸੇ ਤੇ ਸ਼ੱਕ ਤੁਹਾਨੂੰ ਜਾਂ ਕੋਈ ਭੇਤ?
ਸ਼ੱਕ ਤੇ ਬਾਰੇ ਹੁਣ ਕੀ ਕਹਿ ਸਕਦੇ ਹਾਂ ਜੀ, ਕੋਈ ਨਾ ਕੋਈ ਭੇਤੀ ਤੇ ਜ਼ਰੂਰੀ ਹੈਗਾ ਸੀ ਇਹ, ਜਿਹਨੂੰ ਸਾਰਾ ਪਤਾ ਸੀ ਵੀ ਕੀ ਹੁੰਦਾ, ਕਿੱਦਾਂ ਨਹੀਂ, ਉਹਨਾਂ ਨੇ ਕਿੱਦਾਂ ਤਾਲੇ ਤੋੜੇ, ਕਿੱਦਾਂ ਤਾਂ ਕੋਈ ਗਏ ਵੀ ਉਹ ਪਰਟੀਕੂਲਰ ਉਹਨਾਂ ਜਗ੍ਹਾ ਤੇ ਹੀ ਹੈ ਜਿੱਥੇ ਜਿੱਥੇ ਕੈਸ਼ ਪਿਆ ਸੀ। ਹੋਰ ਉਹਨਾਂ ਨੇ ਕਿਸੇ ਚੀਜ਼ ਦੀ ਸਾਡੀ ਨਹੀਂ ਛੇੜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਸਰਕਾਰ ਨੂੰ ਇਹੋ ਹੀ ਕਰਨੇ ਵੀ ਸਾਡਾ ਹੱਕ, ਜਿਹੜਾ ਸਾਡਾ ਨੁਕਸਾਨ ਹੋਇਆ, ਉਹ ਦਵਾਇਆ ਜਾਵੇ ਪੂਰੀ ਤੇ ਜਿਹੜੇ ਇੱਕ ਕਲਪਰੇਟ ਬੰਦੇ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਉਹਨਾਂ ਨੂੰ।
ਸਰ, ਇਸ ਤਰ੍ਹਾਂ ਹੈ ਕਿ ਸਾਡਾ ਇੱਕ ਨਾ ਡੇਲੀ ਰੂਟੀਨ ਹੁੰਦੀ ਹੈ, ਸਾਡਾ ਕੈਸ਼ ਦਾ ਕੰਮ ਹੈ। ਅਸੀਂ ਜੋ ਰਾਤੀ ਵਟਣਾ, ਸਵੇਰੇ ਬੈਂਕ ਭੇਜਣਾ ਹੁੰਦਾ ਹੈ। ਸ਼ਨੀਵਾਰ ਵੀ ਬੈਂਕ ਬੰਦ ਸੀ, ਸੰਡੇ ਵੀ ਬੈਂਕ ਬੰਦ ਸੀ ਤੇ ਉਹ ਕੈਸ਼ ਕੁਸ਼ ਪਿਆ ਸੀ ਇੱਥੇ। ਸਵੇਰੇ 5 ਵਜੇ ਦੇ ਕਰੀਬ ਮੈਨੂੰ ਗੁਆਂਢੀਆਂ ਦਾ ਫੋਨ ਆਇਆ ਕਿ ਭਈਆ ਤੁਸੀਂ ਦੁਕਾਨ ਤੇ ਹੋ? ਮੈਂ ਕਿਹਾ ਨਹੀਂ ਯਾਰ, ਮੈਂ ਤੇ ਸੁੱਤਾ ਹੋਇਆ। ਕਹਿੰਦੇ ਤੁਹਾਡੀ ਦੁਕਾਨ ਸਾਰੀ ਖੁੱਲੀ ਹੈ। ਐਸਾ ਹੀ ਖੁੱਲੀ ਸੀ ਸਾਰੀ ਦੁਕਾਨ। ਬਸ 6 ਕੁ ਵਜੇ ਉਹਦਾ ਫੋਨ ਆਇਆ, ਅਸੀਂ ਦੌੜਦੇ ਹੀ ਆਏ ਆ ਇੱਥੇ ਤੇ ਦੇਖਿਆ ਸਾਰਾ ਖੁੱਲਾ ਪਿਆ ਸੀ ਸਭ ਕੁਝ, ਅਲਮਾਰੀਆਂ ਅਲਮੂਰੀਆਂ ਖੁੱਲੀਆਂ ਪਈਆਂ ਸੀ, ਸਭ ਕੁਝ ਸੀ।
ਸਮਝ ਚੋਰੀ ਹੋਈ?
7 ਤੋਂ 8 ਦੇ ਵਿੱਚ ਦੇ ਕਰੀਬ ਸੀ ਸਰ, ਮੇਰੇ ਹਿਸਾਬ ਨਾਲ 8 ਲੱਖ ਰੁਪਏ ਦੇ ਕਰੀਬ ਸੀ।
ਕੋਈ ਸ਼ੱਕ ਕਿਸੇ ਤੇ ਕੁਛ ਨਹੀਂ?
ਭਾਜੀ, ਕੀ ਸ਼ੱਕ ਕਰੋਗੇ ਕਿਸੇ ਤੇ, ਕੀ ਕਹਿ ਸਕਦੇ ਹਾਂ ਸਰ, ਕਾਨੂੰਨ ਵਿਵਸਥਾ ਨੂੰ ਕੀ ਕਹੀਏ ਕਿਸੇ ਬਾਰੇ?
ਕਾਨੂੰਨ ਵਿਵਸਥਾ ਨੂੰ ਕੀ ਵੇਖਦੇ ਹੋ?
ਉਹ ਹਾਲਾਤ ਤੁਹਾਡੇ ਸਾਹਮਣੇ ਹੀ ਹੈ।
ਜਾਂ ਕੀ ਕਹੀਏ ਕਹੋ।
5 ਵਜੇ ਚੋਰੀ ਹੋ ਜਾਏ ਤੇ ਕਾਨੂੰਨ ਵਿਵਸਥਾ ਕੀ ਕਹਿੰਦੀ ਹੈ?
ਹਾਂਜੀ।
5 ਵਜੇ ਚੋਰੀ ਹੋ ਜਾਏ ਤੇ ਕਾਨੂੰਨ ਵਿਵਸਥਾ ਕੀ ਕਹਿੰਦੀ ਹੈ?
ਪੰਜ
ਇਹ ਹਾਲਾਤ ਕਹਿਣ ਦੀ ਲੋੜ ਥੋੜ੍ਹੀ ਕਿਸੇ ਨੂੰ।
Inova ਚ ਆਏ ਬੰਦੇ?
ਕਹਿੰਦੇ ਦੇਖੋ, ਗੱਡੀ ਦੇ ਵਿੱਚ ਸਾਡੇ ਕੈਮਰੇ 'ਚ ਆ ਰਿਹਾ, Inova 'ਚ ਆਏ ਚਾਰ ਬੰਦੇ ਆ।
ਇਹ ਤੇ ਇਹਨਾਂ ਦੇਖੇ, ਮੈਂ ਨਹੀਂ ਦੇਖੇ।
ਉਹਨਾਂ ਨੂੰ ਸਰ ਪੂਰਾ ਪ੍ਰੀ ਪਲਾਨ ਹੈ ਜੀ ਉਹਨਾਂ ਦਾ। ਉਹਨਾਂ ਨੂੰ ਪਤਾ ਸੀ ਕਿਹੜਾ ਤਾਲਾ ਕਿੱਥੇ ਲੱਗਾ, ਕਿਸ ਤਰ੍ਹਾਂ ਤੋੜਨਾ। ਉਹਨਾਂ ਨੇ 15 ਮਿੰਟ ਦੇ ਵਿੱਚ ਤਾਲੇ ਤੋੜਤੇ ਸਾਰੇ ਸਰ, ਮੈਂ ਕੈਮਰੇ 'ਚ ਦੇਖਦਾ ਪਿਆ। ਔਰ ਉਹਨਾਂ ਨੇ ਉਸੇ ਚੀਜ਼ਾਂ ਨੂੰ ਟਾਰਗੇਟ ਕੀਤਾ ਜਿੱਥੇ ਪਿਆ ਸੀ ਸਮਾਨ, ਹੋਰ ਕਿਸੇ ਚੀਜ਼ ਨੂੰ ਉਹਨਾਂ ਨੇ ਕੀਤਾ ਹੀ ਨਹੀਂ।
ਤੇ ਵੈਲਿਊਏਬਲ ਚੀਜ਼ਾਂ ਸੀ।
ਵੈਲਿਊਏਬਲ ਚੀਜ਼ਾਂ, ਕੁਆਇਨਸ ਤੱਕ ਚੁੱਕ ਕੇ ਲੈ ਗਏ ਅਗਲੇ। ਮਤਲਬ ਉਹਨਾਂ ਨੂੰ ਇੰਨਾ ਕੁ ਪਤਾ ਸੀ ਕਿ ਕੁਆਇਨਸ ਵੀ ਪਏ ਨੇ ਇੱਥੇ, ਉਹ ਵੀ ਚੁੱਕ ਕੇ ਲੈ ਗਏ।
ਤੇ ਜੀ ਤੇ ਚੋਰੀ ਕਰਕੇ ਆਏ ਨੇ, Inova ਕਾਰ ਚ ਆਏ ਸੀ ਚਾਰ ਤੇ ਉਹਨੇ ਕਰਦੇ ਵੀ ਤਫਤੀਸ਼ ਕਰ, ਜੋ ਵੀ ਕਾਰਵਾਈ ਕਰੀ ਬਣਾਂਗੇ ਦੇ।
ਕੀ ਹੋਇਆ? ਕਿੰਨੇ ਪੈਸੇ ਲੈ ਗਏ ਜੀ?
ਇਹਨਾਂ ਦੇ ਕਹਿਣ ਮੁਤਾਬਕ ਦੇ 8 ਲੱਖ ਰੁਪਈਆ ਇਹਨਾਂ ਦੇ ਕਹਿਣ ਮੁਤਾਬਕ ਹੈ, ਬਾਕੀ ਦੇਖਾਂਗੇ ਜੋ ਵੀ।
ਤੇ ਕਿਹੜੀ ਗੱਡੀ ਚ ਆਏ ਚੋਰ?
Inova ਜੀ।
ਤੇ ਕੀ ਕਾਰਵਾਈ ਅਮਲ ਚ ਲਿਆਂਦੀ ਹੈ?
ਤੇ ਤੇ ਕਾਰਵਾਈ ਕਰ ਰਹੇ ਆ ਜੀ। ਡਾਕ ਕਾਰਡ ਮੰਗਾਇਆ, ਫਿੰਗਰਪ੍ਰਿੰਟ ਦੂਸਰੇ ਜੋ ਜਿਹੜੇ ਮੰਗਾਏ ਨੇ ਜੀ, ਤੇ ਚੈੱਕ ਕਰਾ ਰਹੇ ਹਾਂ, ਜੋ ਵੀ ਕਾਰਵਾਈ ਹੋਊਗੀ ਕਰਕੇ ਤੇ।